जाता है।
ਹਜ਼ੂਰ, ਦੁਨੀਆ ਦੇ ਵਿੱਚ ਹਰ ਕੰਮ ਸੌਖਾ, ਜਿਹੜਾ ਮਰਜ਼ੀ ਕੰਮ ਸਿੱਖਣ ਲੱਗ ਜਾਈਏ, ਉਹਦਾ ਟਾਈਮ ਪੀਰੀਅਡ ਹੈ, 10 ਸਾਲ, 15 ਸਾਲ, 20 ਸਾਲ ਦੇ ਵਿੱਚ ਉਹ ਕੰਮ ਆ ਜਾਂਦਾ। ਪਰ ਇੱਕ ਕੰਮ ਜਿਹੜਾ ਸਭ ਤੋਂ ਔਖਾ, ਸਾਰੀ ਜ਼ਿੰਦਗੀ ਨਹੀਂ ਆਉਂਦਾ, ਉਸ ਦਾ ਨਾਮ ਫਕੀਰੀ ਹੈ। ਫਕੀਰੀ ਸਾਰੀ ਜ਼ਿੰਦਗੀ ਨਹੀਂ ਆਉਂਦੀ ਹੈ, ਸਭ ਤੋਂ ਔਖੀ ਫਕੀਰੀ ਹੈ। ਆ ਫਕੀਰਾਂ ਬੈਠੇ ਨੇ, ਫਕੀਰ ਸਾਹਿਬਾਨਾਂ ਨੂੰ ਪੁੱਛ ਕੇ ਦੇਖੋ, ਫਕੀਰੀ ਇਦਾਂ ਹੀ ਮਿਲ ਗਈ? ਫਕੀਰੀ ਬਹੁਤ ਮੁਸ਼ਕਲ ਆ, ਫਕੀਰੀ ਨਹੀਂ ਮਿਲਦੀ। ਸਾਰੀ ਜ਼ਿੰਦਗੀ ਮੁਰਸ਼ਿਦ ਦੀ ਸੇਵਾ ਕਰੋ, ਸਾਰੀ ਜ਼ਿੰਦਗੀ ਮੁਰਸ਼ਿਦ ਦੀ ਸੇਵਾ ਕਰੋ, ਉਸ ਤੋਂ ਬਾਅਦ ਜੇ ਮੁਰਸ਼ਿਦ ਦਾ ਕਰਮ ਹੋ ਗਿਆ, ਫਿਰ ਫਕੀਰੀ ਮਿਲਦੀ ਹੈ, ਨਹੀਂ ਫਕੀਰੀ ਨਹੀਂ ਮਿਲਦੀ। ਆਪਾਂ ਆਪਣੇ ਗੁਰੂ ਦੇ ਨਾਮ ਤੇ ਇੱਕ ਵਾਰ ਜ਼ੋਰ ਨਾਲ ਤਾੜੀ ਮਾਰੋ। ਕਿਉਂ ਸਭ ਤੋਂ ਔਖੀ ਆ? ਕਿਉਂਕਿ ਇਹਦੇ ਵਿੱਚ ਪਰਤਾਵੇ ਬੜੇ ਨੇ, ਸਾਰੀ ਜ਼ਿੰਦਗੀ ਪਰਤਾਵਿਆਂ 'ਚ ਲੰਘ ਜਾਂਦੀ ਹੈ। ਐਵੇਂ ਹੀ ਮੇਰੇ ਵਰਗਾ ਉੱਠ ਕੇ 10 ਰੁਪਏ ਮੱਥਾ ਟੇਕ ਕੇ, "ਬਾਬਾ ਜੀ, ਕੈਨੇਡਾ ਹੀ ਤੋਰ ਦਿਓ।" ਓ ਭਰਾਵਾ, ਮੱਥਾ 10 ਰੁਪਏ ਟੇਕਿਆ ਤੇ ਉੱਥੇ 45-50 ਲੱਖ ਲੱਗਦਾ। "ਬਾਬਾ ਜੀ, ਸਾਡੀ ਮੱਝ ਨਹੀਂ ਮਿਲਦੀ ਹੈ, ਬਾਬਾ ਜੀ, ਘਰੇ ਕਲੇਸ਼ ਬਹੁਤ ਰਹਿੰਦਾ," ਤੇ 20 ਗੱਲਾਂ, 20 ਅਰਜ਼ਾਂ ਪੇਸ਼ ਕਰਦਾ ਤੇ ਸਰਕਾਰਾਂ ਨੂੰ ਕਰਕੇ ਦਿਖਾਉਣੀਆਂ ਪੈਂਦੀਆਂ। "ਉਹ ਚੰਗਾ ਭਰਾਵਾ, ਤੇਰਾ ਵੀ ਕੰਮ ਹੋ ਜਾਊਗਾ।" ਇਸ ਲਈ ਫਕੀਰੀ ਬੜੀ ਔਖੀ ਆ, ਪਰਤਾਵੇ ਬੜੇ ਨੇ। ਇਦਾਂ ਹੀ ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ ਸ਼ੇਰ ਖੁਦਾ, ਉਹਨਾਂ ਦੀ ਸਾਰੀ ਜ਼ਿੰਦਗੀ ਪਰਤਾਵਿਆਂ 'ਚ ਲੰਘ ਗਈ। ਇੱਕ ਸ਼ਖਸ ਪਰਤਾਵਾ ਲੈਣ ਆਇਆ, ਪਰਤਾਵਾ ਵੀ ਐਸਾ ਲਿਆ ਕਿ ਆ ਕੇ ਪੁੱਛਣ ਲੱਗਿਆ ਕਿ ਯਾ ਅਲੀ ਸਰਕਾਰ, क्या आप मुर्दे जिंदा कर लेते हो? ਹਾਂ ਹਾਂ, ਪਰਤਾਵਾ ਵੀ ਕੈਸਾ ਕਿ ਯਾ ਅਲੀ ਸਰਕਾਰ, क्या आप मुर्दे जिंदा कर लेते हो? ਮੌਲਾ ਅਲੀ ਸਰਕਾਰ ਹੱਸ ਕੇ ਫਰਮਾਉਣ ਲੱਗੇ, "अरे, ये काम तो मेरे नौकर भी कर लेते हैं।" ਹਾਏ ਹਾਏ ਹਾਏ। ਮੌਲਾ ਅਲੀ ਸਰਕਾਰ ਦੇ ਨਾਮ ਤੇ ਜ਼ੋਰ ਨਾਲ ਤਾੜੀ ਮਾਰਿਓ, ਇਦਾਂ ਦੇ ਫਕੀਰ ਨਹੀਂ ਕੋਈ ਪੈਦਾ ਹੋ ਸਕਦਾ। ਕਿ ਯਾ ਅਲੀ ਸਰਕਾਰ, क्या आप मुर्दे जिंदा कर लेते हो? ਮੌਲਾ ਅਲੀ ਸਰਕਾਰ ਹੱਸ ਕੇ ਫਰਮਾਉਣ ਲੱਗੇ, "अरे, ये काम तो मेरे नौकर भी कर लेते हैं।" ਉਹ ਸ਼ਖਸ ਉੱਥੋਂ ਉੱਠਿਆ, ਉੱਠ ਕੇ ਚਲਾ ਗਿਆ ਉਹਨਾਂ ਦੇ ਨੌਕਰ ਕੋਲ। ਉਹਨਾਂ ਦਾ ਨਾਮ ਹਜ਼ਰਤ ਸਲਮਾਨ ਫਾਰਸੀ। ਬੁੱਢੇ ਹੋਏ ਹੋਏ। ਆਪ ਜਾ ਕੇ ਉਹਨਾਂ ਨੂੰ ਪੁੱਛਣ ਲੱਗਿਆ ਕਿ ਐ ਸਲਮਾਨ ਫਾਰਸੀ, क्या आप मुर्दे जिंदा कर लेते हो? हज़रत सलमान फारसी ने फरमाया कि नहीं, मैंने तो कभी मुर्दा जिंदा किया नहीं। कि अच्छा, मौला अली सरकार ने मुझसे झूठ बोला। कि क्या हुआ? कि मैंने उनसे पूछा कि या अली सरकार, क्या आप मुर्दे जिंदा कर लेते हो? उन्होंने कहा, ये काम तो मेरे नौकर भी कर लेते हैं, फिर आप भी तो उनके नौकर हो, क्या आप मुर्दे जिंदा नहीं करते? हज़रत सलमान फारसी ने फरमाया कि हाँ, मैंने कभी मुर्दा जिंदा किया नहीं, हाँ, अगर मेरे आका, मेरे मुर्शिद कहते हैं तो कर लेता हूँ। हाँ, ਐਡਾ ਯਕੀਨ ਆਪਣੇ ਗੁਰੂ ਦੇ ਉੱਪਰ ਕਿ ਜੋ ਮੇਰੇ ਮੁਰਸ਼ਿਦ ਮੇਰੇ ਬਾਰੇ ਕਹਿੰਦੇ ਨੇ, ਉਹ ਸੱਚ ਆ। ਉਹ ਸ਼ਖਸ ਕਹਿੰਦਾ, "ਸਰਕਾਰ, ਫਿਰ ਕਰਕੇ ਦਿਖਾਈਏ?" ਹਜ਼ਰਤ ਸਲਮਾਨ ਫਾਰਸੀ ਕਹਿੰਦੇ, "मुझे कब्रिस्तान ले चलो।"
ਉਹ ਸ਼ਖਸ ਉਹਨਾਂ ਨੂੰ ਕਬਰਸਤਾਨ ਲੈ ਗਿਆ। ਹਜ਼ਰਤ ਸਲਮਾਨ ਫਾਰਸੀ ਨੇ ਫਰਮਾਇਆ ਕਿ कब्र भी तुम आप ही चुन लो, कौन सा मुर्दा जिंदा करना है। ਉਹ ਬੜੀ ਪੁਰਾਣੀ, ਬੜੀ ਟੁੱਟੀ ਫੁੱਟੀ ਕਬਰ, ਕੋਈ 100-200 ਸਾਲ ਪੁਰਾਣੀ ਕਬਰ ਨੂੰ ਹੱਥ ਲਾ ਕੇ ਕਹਿੰਦਾ, ਸਰਕਾਰ, ਇਹਨੂੰ ਜਿਉਂਦਾ ਕਰਕੇ ਦਿਖਾਓ। ਹਜ਼ਰਤ ਸਲਮਾਨ ਫਾਰਸੀ ਨੇ ਆਪਣੇ ਪਾਕ ਹੱਥ ਉਸ ਕਬਰ ਦੇ ਉੱਪਰ ਰੱਖੇ ਤੇ ਜਦੋਂ ਮਾਰਿਆ ਮੌਲਾ ਅਲੀ ਸਰਕਾਰ ਦਾ ਨਾਅਰਾ ਤੇ ਉਹ ਮੁਰਦਾ ਉੱਠ ਕੇ ਬੈਠ ਗਿਆ। ਉਹ ਜਿਨ੍ਹਾਂ ਦੇ ਪੋਤੇ ਜਿਉਂਦਾ ਕਰਦੇ ਨੇ ਹਜ਼ਰਤ ਗੌਸ ਪਾਕ 11ਵੀਂ ਵਾਲੀ ਸਰਕਾਰ, ਤੇ ਮੌਲਾ ਅਲੀ ਸਰਕਾਰ ਨਹੀਂ ਜਿਉਂਦੇ ਕਰ ਸਕਦੇ? ਹਾਏ। ਤੇ ਉਹ ਮੁਰਦਾ ਉੱਠ ਕੇ ਬੈਠ ਗਿਆ। ਉਹ ਸ਼ਖਸ ਉੱਥੋਂ ਘਬਰਾ ਕੇ ਭੱਜਣ ਲੱਗਿਆ। ਹਜ਼ਰਤ ਸਲਮਾਨ ਫਾਰਸੀ ਨੇ ਉਹਦੀ ਬਾਂਹ ਫੜ ਲਈ, ਕਹਿੰਦਾ, ਗੱਲ ਸੁਣੋ ਸ਼ਖਸਾ, ਓਏ ਗੱਲ ਪੂਰੀ ਸੁਣ ਕੇ ਜਾ। ਓ ਕਮਲਿਆ, ਕਦੇ ਮੌਲਾ ਅਲੀ ਸਰਕਾਰ ਤੇ ਉਹਨਾਂ ਦੇ ਆਸ਼ਿਕਾਂ ਦਾ ਪਰਤਾਵਾ ਨਾ ਲਈਂ। ਉਹ ਜਿਉਂਦਾ ਕਰਨਾ ਵੀ ਜਾਣਦੇ ਨੇ ਤੇ ਉਹ ਮਾਰਨਾ ਵੀ ਜਾਣਦੇ ਨੇ। ਮੈਨੂੰ ਕਸਮ ਖੁਦਾ ਪਾਕ ਦੀ, ਮੈਨੂੰ ਕਸਮ ਨਬੀ ਪਾਕ ਦੀ, ਉਹ ਜਿਹੜਾ ਮੌਲਾ ਅਲੀ ਸਰਕਾਰ ਦਾ ਨਾਮ ਲਊਗਾ, ਉਹਦੇ ਬੇੜੇ ਹਮੇਸ਼ਾ ਹੀ ਤਰ ਜਾਣਗੇ।